ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਬੇਅਦਬੀ ਕਾਂਡ ਅਤੇ ਗੋਲੀਕਾਂਡ ਨੂੰ ਲੈ ਕੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਸਰਕਾਰ ਨੂੰ ਆਪਣੀ ਗ੍ਰਿਫਤਾਰੀ ਦੀ ਪੇਸ਼ਕਸ਼ ਕੀ ਕੀਤੀ ਹੈ, ਉਸੇ ਨੂੰ ਲੈ ਕੇ ਹੁਣ ਪੰਜਾਬ ਦੀ ਸਾਰੀ ਸਿਆਸਤ ਭਖੀ ਹੋਈ ਹੈ ਅਤੇ ਹੁਣ ਪੰਜਾਬ ਸਰਕਾਰ ਵਿੱਚ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਪ੍ਰਕਾਸ਼ ਸਿੰਘ ਬਾਦਲ ਦੀ ਇਸ ਪੇਸ਼ਕਸ਼ ਤੇ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੀ ਇਹ ਇੱਛਾ ਉਹ ਜ਼ਰੂਰ ਪੂਰੀ ਕਰਨਗੇ।
ਬਿਲਕੁਲ, ਇਹ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਉਹ ਇਹ ਤੇ ਉਹੀ ਗੱਲ ਬਾਦਲ ਸਾਹਿਬ ਕਰ ਰਹੇ ਨੇ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਉਹਨਾਂ ਨੂੰ ਕਹੋ ਤੁਹਾਡੀ ਜਿਹੜੀ ਆ ਤਸੱਲੀ ਕਰਾਵਾਂਗੇ ਔਰ ਤੁਹਾਡੇ ਮਨ ਦੀ ਜਿਹੜੀ ਇੱਛਾ ਇਹ ਵੀ ਪੂਰੀ ਕਰਾਂਗੇ। ਇਨਕੁਆਰੀ ਕਰਕੇ ਅਸੀਂ ਪੂਰੀ ਜਿਹੜੀ SIT ਬਣੀ ਆ, ਉਹ ਕਿਸੇ ਨੂੰ ਨਜਾਇਜ਼ ਨਹੀਂ ਕਰੇਗੀ ਔਰ ਨਾ ਕਿਸੇ ਨੂੰ ਨਜਾਇਜ਼ ਢੰਗ ਨਾਲ ਅੰਦਰ ਕੀਤਾ ਜਾਏਗਾ। ਪੂਰੀ ਜੋ ਇਨਕੁਆਰੀ ਰਿਪੋਰਟ ਜਿਹੜੀ ਆ, ਉਹਨੂੰ ਦੇਖ ਕੇ ਜਿਹਦੇ ਜਿਹਦੇ ਤੇ ਐਕਸ਼ਨ ਆਏਗਾ, ਉਹਦੇ 'ਚ ਪ੍ਰਕਾਸ਼ ਸਿੰਘ ਬਾਦਲ ਆਏ, ਉਹਦੇ 'ਚ ਸੁਖਬੀਰ ਸਿੰਘ ਬਾਦਲ ਆਏ, ਉਹਦੇ 'ਚ ਸੁਮੇਧ ਸੈਣੀ ਆਏ ਜਾਂ ਨਹੀਂ ਆਏ, ਜੋ ਹੋਏਗਾ ਅਸੀਂ ਉਹ ਕਾਨੂੰਨ ਦੇ ਮੁਤਾਬਕ ਚੱਲਾਂਗੇ।
ਕਾਂਗਰਸ ਪਾਰਟੀ ਤੋਂ ਇਲਾਵਾ ਆਮ ਆਦਮੀ ਪਾਰਟੀ ਵੀ ਇਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੂੰ ਜੇਲ੍ਹ ਭੇਜਣ ਦੀ ਤਿਆਰੀ ਵਿੱਚ ਦਿਖਾਈ ਦਿੰਦੀ ਹੈ ਅਤੇ ਲਗਾਤਾਰ ਸਰਕਾਰ ਤੇ ਉਸ ਵੱਲੋਂ ਦਬਾਅ ਵੀ ਬਣਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਦਾ ਕਹਿਣਾ ਹੈ ਕਿ ਬਾਦਲਾਂ ਨੂੰ ਜੇਲ੍ਹ ਜਾਣ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ।
ਬਾਦਲ ਸਾਹਿਬ ਪ੍ਰੈਸ ਕਾਨਫਰੰਸ ਕਰਕੇ, ਪ੍ਰਕਾਸ਼ ਸਿੰਘ ਬਾਦਲ ਜੀ, ਉਹ ਜਜ਼ਬਾਤੀ ਬਿਆਨ ਦੇ ਕੇ, ਉਹੀ ਆਪਣਾ ਉਹਨਾਂ 80ਵੇਂ ਦਹਾਕੇ ਵਾਲਾ ਅੰਦਾਜ਼, ਜਦੋਂ ਉਹ ਜਥੇਦਾਰਾਂ ਨੂੰ ਆਪਣਿਆਂ ਨੂੰ ਜਜ਼ਬਾਤੀ ਕਰ ਲੈਂਦੇ ਸੀ, ਆਪਣੇ ਪਿੱਛੇ ਲਾ ਲੈਂਦੇ ਸੀ ਕਿ ਚਲੋ ਜੇਲ੍ਹਾਂ ਭਰੀਏ, ਚਲੋ ਆਪਾਂ ਮਾਰਚ ਕਰੀਏ, ਮੋਰਚਾ ਲਾਈਏ। ਪਰ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਇਹ ਤੁਹਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਉਸ ਵੇਲੇ ਤੁਹਾਡਾ ਕੋਈ ਜਿਹੜਾ ਲੋਕਾਂ ਨੂੰ ਪਿੱਛੇ ਲਾਉਣ ਦਾ ਮਕਸਦ ਹੁੰਦਾ ਸੀ, ਉਹ ਰਾਜਨੀਤਿਕ ਹੁੰਦਾ ਸੀ। ਹੁਣ ਤੁਹਾਡੇ ਤੇ ਨਿੱਜੀ, ਤੁਹਾਡੇ ਪਰਿਵਾਰ ਤੇ ਨਿੱਜੀ ਤੌਰ ਤੇ ਗੰਭੀਰ ਦੋਸ਼ ਲੱਗ ਰਹੇ ਨੇ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਬਰਗਾੜੀ ਦੇ ਵਿੱਚ ਹੋਈ ਹੈ, ਉਸ ਬੇਅਦਬੀ ਵਿੱਚ ਹੱਥ ਹੋਣ ਦੇ। ਸੋ ਇਸ ਕਰਕੇ ਜਾਂਚ ਦਾ ਸਾਹਮਣਾ ਕਰੋ ਔਰ ਸੁਖਬੀਰ ਬਾਦਲ ਹੋਰਾਂ ਨੂੰ ਵੀ ਕਹੋ ਕਿ ਉਹ ਵੀ ਜਾਂਚ ਦਾ ਸਾਹਮਣਾ ਕਰਨ। ਔਰ ਇਹ ਗੱਲ ਤੁਹਾਡੀ ਪੱਕੀ ਹੈ ਕਿ ਜੇਲ੍ਹ ਜਾਣ ਵਾਸਤੇ ਤੁਸੀਂ ਦੋਵੇਂ ਪਿਓ ਪੁੱਤ ਤਿਆਰ ਰਹੋ, ਬਸ਼ਰਤੇ ਕਿ ਕੈਪਟਨ ਸਾਹਿਬ ਆਪਣੀ ਦੋਸਤੀ ਤੁਹਾਡੇ ਨਾਲ ਨਾ ਨਿਭਾਉਣ।
ਜਦੋਂ ਸੂਬੇ ਦੇ ਵਿੱਚ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ ਤਾਂ ਉਦੋਂ ਵੀ ਬਾਦਲਾਂ ਤੇ ਕੇਸ ਕੀਤੇ ਗਏ ਸਨ, ਪਰ ਇਸ ਵੇਲੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਅਜਿਹੇ ਕੇਸ ਨਹੀਂ ਬਣਾਏ ਜਾਣੇ ਚਾਹੀਦੇ ਜਿਸ ਨੂੰ ਲੈ ਕੇ ਬਾਦਲ ਦੁਬਾਰਾ ਛੁੱਟ ਸਕਣ।
ਦੇਖੋ, ਮੈਂ ਸਮਝਦਾ ਵੀ ਬਾਦਲ ਸਾਹਿਬ ਪੋਲੀਟੀਕਲ ਡਰਾਮਾ ਕਰ ਰਹੇ ਨੇ, ਨੌਟੰਕੀ ਕਰ ਰਹੇ ਨੇ, ਬਿਲਕੁਲ ਸਹੀ ਗੱਲ ਆ। ਪਰ ਦੂਜੇ ਪਾਸੇ ਮੈਂ ਕੈਪਟਨ ਸਾਹਿਬ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ, ਕਿਤੇ ਪਹਿਲਾਂ ਵਾਂਗੂ ਨਾ ਹੋਵੇ, ਜਿਵੇਂ ਪਹਿਲਾਂ ਕੇਸ ਬਣਾਏ ਸੀਗੇ, ਜੇਲ੍ਹਾਂ 'ਚ ਵੀ ਡੱਕੇ ਸੀਗੇ, ਉਦੋਂ ਬਾਅਦ ਸਾਰੇ ਕੇਸ ਉਹ ਬਰੀ ਕਰਾਤੇ। ਹੁਣ ਐਵੀਡੈਂਸ ਜਿਹੜਾ ਹੈਗਾ ਪੁਖਤਾ ਪੇਸ਼ ਕਰੋ ਤਾਂ ਕਿ ਜਿਹੜੇ ਵਿਅਕਤੀ ਫੜੇ ਜਾਣ, ਚਾਹੇ ਪ੍ਰਕਾਸ਼ ਸਿੰਘ ਬਾਦਲ ਆ, ਚਾਹੇ ਸੁਮੇਧ ਸੈਣੀ ਆ, ਚਾਹੇ ਸੁਖਬੀਰ ਸਿੰਘ ਬਾਦਲ ਆ, ਤਾਂ ਕਿ ਇਹਨਾਂ ਲੋਕਾਂ ਨੂੰ ਸਜ਼ਾ ਹੋਵੇ ਔਰ ਪੰਜਾਬ ਦੇ ਪੰਜਾਬੀਆਂ ਦੇ ਹਿਰਦੇ ਨੂੰ ਠੰਡ ਮਿਲੇ।
ਸਰਕਾਰ ਅਤੇ ਵਿਰੋਧੀ ਪਾਰਟੀਆਂ ਵੱਲੋਂ ਭਾਵੇਂ ਬਾਦਲਾਂ ਨੂੰ ਜੇਲ੍ਹ ਵਿੱਚ ਸੁੱਟਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਇਹ ਸਭ ਪੋਲੀਟੀਕਲ ਗੇਮ ਖੇਡੀ ਜਾ ਰਹੀ ਹੈ, ਇਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ, ਜਾਣਬੁੱਝ ਕੇ ਸਾਨੂੰ ਫਸਾਇਆ ਜਾ ਰਿਹਾ ਹੈ। ਜੇਕਰ ਇਸੇ ਤਰ੍ਹਾਂ ਮੁੱਖ ਮੰਤਰੀ ਤੇ ਪਰਚਾ ਹੋਣਾ ਹੈ ਤਾਂ ਫਿਰ ਕੈਪਟਨ ਤੇ ਵੀ ਬਹੁਤ ਸਾਰੇ ਪਰਚੇ ਬਣਦੇ ਨੇ।
ਸਾਰੀ ਜਿਹੜੀ ਜਾਂਚ ਹੈ, ਸਾਰਾ ਪਹਿਲੇ ਰਣਜੀਤ ਸਿੰਘ ਕਮਿਸ਼ਨ, ਹੁਣ ਤਾਂ SIT ਸਾਹਮਣੇ ਹੀ ਆ ਗਈ, ਸਾਰਾ ਹੀ ਪੋਲੀਟੀਕਲ ਡਰਾਮਾ ਹੈ।
ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ 10 ਦਿਨ ਪਹਿਲੇ ਟੀਚਰਾਂ ਤੇ ਲਾਠੀਚਾਰਜ ਕੀਤਾ ਗਿਆ ਪਟਿਆਲੇ, ਟੀਚਰਸ ਬਹੁਤ ਜ਼ਖਮੀ ਹੋ ਗਏ। ਮੈਨੂੰ ਲੱਗਦਾ 307 ਦਾ ਪਰਚਾ ਕੈਪਟਨ ਸਾਹਿਬ ਤੇ ਹੋਣਾ ਚਾਹੀਦਾ ਹੈ, 307 ਦਾ ਪਰਚਾ ਹੋਣਾ ਚਾਹੀਦਾ ਹੈ ਤੇ ਜਿਹੜਾ ਪੁਲਿਸ ਐਸਐਸਪੀ ਆ ਉਹਦੇ ਤੇ 307 ਦਾ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਅਰੈਸਟ ਹੋਣਾ ਚਾਹੀਦਾ, ਨਾਲੇ ਸਾਡੇ ਡੀਜੀਪੀ ਦੇ ਹੋਣਾ ਚਾਹੀਦਾ।
ਦਰਅਸਲ ਕੁਝ ਦਿਨ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਉਹਨਾਂ ਦਾ ਕਹਿਣਾ ਸੀ ਕਿ ਮੈਂ ਆਪਣੇ ਕੱਪੜੇ ਲੈ ਆਇਆ ਅਤੇ ਜੇਕਰ ਮੈਨੂੰ ਗ੍ਰਿਫਤਾਰ ਕਰਨਾ ਹੈ ਤਾਂ ਇਸ ਤਰ੍ਹਾਂ ਕਰ ਲੈਣਾ ਚਾਹੀਦਾ ਹੈ, ਜਾਣਬੁੱਝ ਕੇ ਡਰਾਮੇਬਾਜ਼ੀ ਨਹੀਂ ਕਰਨੀ ਚਾਹੀਦੀ। ਕਦੇ ਕਮਿਸ਼ਨ ਬਣਾਏ ਜਾਂਦੇ ਨੇ, ਕਦੀ ਐਸਆਈਟੀ ਬਣਾਈ ਜਾਂਦੀ ਹੈ ਤਾਂ ਜੋ ਸਾਨੂੰ ਜੇਲ੍ਹ ਵਿੱਚ ਡੱਕਿਆ ਜਾ ਸਕੇ, ਪਰ ਸਾਨੂੰ ਪਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਸਾਨੂੰ ਜੇਲ੍ਹ ਵਿੱਚ ਡੱਕਣਾ ਚਾਹੁੰਦੇ ਨੇ, ਉਸ ਦੇ ਲਈ ਭਾਵੇਂ ਉਹਨਾਂ ਨੂੰ ਕੁਝ ਵੀ ਕਰਨਾ ਪਵੇ। ਇਸ ਕਰਕੇ ਉਹਨਾਂ ਦਾ ਕਹਿਣਾ ਸੀ ਕਿ ਮੈਂ ਪਹਿਲਾਂ ਵੀ ਬਹੁਤ ਜੇਲ੍ਹਾਂ ਕੱਟ ਚੁੱਕਾ ਹਾਂ ਤੇ ਹੁਣ ਵੀ ਜੇਕਰ ਮੈਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਏਗਾ ਤਾਂ ਇਸ ਨਾਲ ਮੈਨੂੰ ਕੋਈ ਵੀ ਫਰਕ ਨਹੀਂ ਪੈਂਦਾ। ਪਰ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਜੇਲ੍ਹ ਵਿੱਚ ਸੁੱਟਣ ਦੇ ਲਈ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਕੰਮ ਰੋਕੀ ਬੈਠੇ ਨੇ, ਇਸ ਕਰਕੇ ਜੇਕਰ ਮੈਨੂੰ ਜੇਲ੍ਹ ਭੇਜ ਕੇ ਉਹ ਪੰਜਾਬ ਦੇ ਕੰਮ ਕਰਨਗੇ ਤਾਂ ਮੈਂ ਜੇਲ੍ਹ ਜਾਣ ਦੇ ਲਈ ਤਿਆਰ ਹਾਂ। ਇਸੇ ਤੋਂ ਬਾਅਦ ਹੀ ਹੁਣ ਸਰਕਾਰ ਦੀਆਂ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਰਕਾਰ ਵੱਲੋਂ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਥੇ ਕਹਿਣਾ ਹੈ ਕਿ ਬਾਦਲ ਸਾਹਿਬ ਦੀ ਇੱਛਾ ਜ਼ਰੂਰ ਪੂਰੀ ਕੀਤੀ ਜਾਏਗੀ, ਪਰ ਪੂਰੇ ਸਬੂਤਾਂ ਦੇ ਆਧਾਰ ਤੇ ਕੀਤੀ ਜਾਏਗੀ। ਵਿਰੋਧੀ ਪਾਰਟੀਆਂ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਜੇਲ੍ਹ ਵਿੱਚ ਸੁੱਟਣ ਦੀ ਮੰਗ ਕਰ ਰਹੀਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੋ ਗੋਲੀकांड ਹੋਇਆ ਸੀ, ਬਹਿਬਲ ਕਲਾਂ ਗੋਲੀकांਡ ਹੋਇਆ ਸੀ, ਉਸ ਦੇ ਵਿੱਚ ਬਾਦਲ ਨੇ ਹੀ ਗੋਲੀ ਚਲਾਉਣ ਦਾ ਆਰਡਰ ਦਿੱਤਾ ਸੀ। ਉਸ ਵੇਲੇ ਦੇ ਡੀਜੀਪੀ ਸੁਮੇਧ ਸੈਣੀ ਨੂੰ ਵੀ ਗ੍ਰਿਫਤਾਰ ਕਰਨ ਦੀ ਮੰਗ ਲਗਾਤਾਰ ਵਿਰੋਧੀ ਪਾਰਟੀਆਂ ਅਤੇ ਸਰਕਾਰ ਦੇ ਆਪਣੇ ਨੁਮਾਇੰਦਿਆਂ ਵੱਲੋਂ ਕੀਤੀ ਜਾ ਰਹੀ ਹੈ, ਪਰ ਇਹ ਗ੍ਰਿਫਤਾਰੀ ਹੋਏਗੀ ਜਾਂ ਨਹੀਂ ਇਸ ਤੇ ਅਜੇ ਵੀ ਸਸਪੈਂਸ ਬਣਿਆ ਹੋਇਆ ਹੈ, ਕਿਉਂਕਿ ਤਿੰਨ ਵੱਡੇ ਲੋਕਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਡਿਪਟੀ ਚੀਫ ਮਿਨਿਸਟਰ ਸੁਖਬੀਰ ਸਿੰਘ ਬਾਦਲ ਅਤੇ ਸਾਬਕਾ ਡੀਜੀਪੀ ਸੁਮੇਧ ਸੈਣੀ। ਜੇਕਰ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਉਸ ਦਾ ਅਸਰ ਜ਼ਰੂਰ ਵੇਖਣ ਨੂੰ ਮਿਲੇਗਾ। ਇਸ ਤੇ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ ਕਿ ਚੋਣਾਂ ਨੂੰ ਲੈ ਕੇ ਸਿਰਫ ਮਾਹੌਲ ਹੀ ਭਖਾਇਆ ਜਾ ਰਿਹਾ ਹੈ ਕਿ ਜਾਂ ਕਿ ਸੱਚਮੁੱਚ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਸੱਚਮੁੱਚ ਹੋਏਗੀ ਕਿ ਜਾਂ ਫਿਰ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਦੀ ਸਰਕਾਰ ਦੇ ਵੱਲੋਂ ਇਹ ਤਿਆਰੀ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਮਾਹੌਲ ਆਪਣੇ ਪੱਖ ਦੇ ਵਿੱਚ ਕੀਤਾ ਜਾ ਸਕੇ? ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV ਦੇ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਤੇ ਉਸ ਟਾਈਮ ਦੇ ਡੀਜੀਪੀ ਵੱਲੋਂ ਸਟੇਟਮੈਂਟ ਸੀਗੀ ਕਿ ਮੈਂ ਕਿਸੇ ਵੀ ਕਮੇਟੀ ਕੋਲ ਪੇਸ਼ ਨਹੀਂ ਹੋਵਾਂਗਾ, ਜੇ ਕਿਸੇ ਨੇ ਆਉਣਾ ਮੇਰੇ ਘਰ ਆ ਜਾਏ। ਇਹ ਸਰਕਾਰ ਜਿਹੜੀ ਆ, ਜਿਹੜਾ ਵੀ ਕੋਈ ਲਾਅ ਬਾਈਂਡਿੰਗ ਆ, ਉਹ ਕਾਨੂੰਨ ਦੇ ਥੱਲੇ, ਕਾਨੂੰਨ ਦੇ ਉੱਪਰ ਕੋਈ ਵੀ ਨਹੀਂ।
ਇਸ ਕਰਕੇ ਜਿੱਥੇ SIT ਕਹੇਗੀ ਕਿਸੇ ਨੂੰ, ਜਾਂ ਉਹਦੇ 'ਚ ਸੁਖਜਿੰਦਰ ਸਿੰਘ ਰੰਧਾਵਾ ਆਉਂਦਾ ਤੇ ਜਾਂ ਕੋਈ ਹੋਰ ਆ, ਉਹਨਾਂ ਨੂੰ ਹਮੇਸ਼ਾ ਉਹਨਾਂ ਕਮੇਟੀਆਂ ਦੇ ਅੱਗੇ ਪੇਸ਼ ਹੋਣਾ ਪੈਂਦਾ। ਕੈਪਟਨ ਸਾਹਿਬ ਜਦੋਂ ਚੀਫ ਮਿਨਿਸਟਰ ਨਹੀਂ ਸੀਗੇ ਤੇ ਅੱਜ ਵੀ ਚੀਫ ਮਿਨਿਸਟਰ ਨੇ, ਤੇ ਹਾਈ ਕੋਰਟ 'ਚ ਤਰੀਕਾਂ ਭੁਗਤਣ ਜਾਂਦੇ ਜਾਂ ਕੋਰਟਾਂ 'ਚ ਆਪ ਜਾਂਦੇ ਨੇ, ਤੇ ਕੱਲ੍ਹ ਨੂੰ ਇਹ ਕਹਿ ਦੇਣ ਕਿ ਮੈਂ ਮੁੱਖ ਮੰਤਰੀ ਬਣ ਗਿਆ ਤੇ ਮੈਂ ਕੋਰਟ 'ਚ ਨਹੀਂ ਜਾਵਾਂਗਾ, ਇਹ ਕਾਨੂੰਨ ਤੋਂ ਉੱਪਰ ਨਹੀਂ ਕੋਈ ਵੀ। ਦੂਸਰੀ ਜਿਹੜੀ ਚੀਜ਼, ਕੱਲ੍ਹ ਨਿਊਜ਼ 18 ਦੇ ਕੋਈ ਪਰਮਿੰਦਰ ਸਿੰਘ ਬਰਿਆਣੇ ਨੇ ਲਈ ਹੈ ਇੰਟਰਵਿਊ ਸੁਮੇਧ ਸਿੰਘ ਸੈਣੀ ਦੀ, ਤਾਂ ਮੇਰੇ ਕੋਲ ਹੈ ਕਿ ਜਿਸ ਆਦਮੀ ਦੇ ਉੱਤੇ 88 ਦੇ ਵਿੱਚ ਟਾਡਾ ਦਾ ਪਰਚਾ ਹੋਇਆ ਔਰ ਉਹ ਬੰਦਾ ਇੰਟਰਵਿਊ ਕਰ ਲੈ ਕੇ ਕਰਨ ਜਾ ਰਿਹਾ, ਜੇ DGP 'ਚ ਜੁਰਤ ਆ ਤਾਂ ਉਹਨੂੰ ਉਸ ਟਾਈਮ ਦੇ DGP 'ਚ ਜੁਰਤ ਆ ਤੇ ਉਹ ਪ੍ਰੈਸ ਦੇ ਸਾਹਮਣੇ ਆ ਕੇ ਮੀਟਿੰਗ ਕਰਦਾ ਔਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਆਪਣੇ ਦੱਸਦਾ। ਕਦੀ ਇਹ ਕਹਿ ਦੇਣਾ ਕਿ ਮੈਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਸਾਹਮਣੇ ਪੇਸ਼ ਨਹੀਂ ਹੋਵਾਂਗਾ, ਕਦੀ ਕੁਛ ਕਹਿ ਦੇਣਾ। ਇਹਦੇ ਵਿੱਚ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਪਹਿਲੀ ਗੱਲ ਤੇ ਇਹ ਕਿ ਉਸ ਟਾਈਮ ਦੇ ਮੁੱਖ ਮੰਤਰੀ ਨੇ ਇਹਨਾਂ ਨੂੰ DGP ਤੋਂ ਲਾਹਿਆ। ਬਰਗਾੜੀ ਕਾਂਡ ਤੋਂ ਬਾਅਦ ਬਹਿਬਲ ਕਲਾਂ ਤੋਂ ਜਿਹੜੀ ਉੱਥੇ ਗੋਲੀ ਚੱਲੀ, ਉਹਦੇ 'ਚ ਇਹੀ ਪੁੱਛਿਆ ਗਿਆ ਕਿ ਕਿਹਨੇ ਗੋਲੀ ਚਲਾਈ, ਕਿਵੇਂ ਚੱਲੀ, ਕਿਹਦੇ ਕਹਿਣ ਤੇ ਚਲਾਈ ਗਈ। ਵੇਖੋ, ਇਹ ਤਾਂ ਨਹੀਂ ਹੋ ਗਿਆ ਕਿ ਇਹ ਸੁਮੇਧ ਸਿੰਘ ਸੈਣੀ ਜਨਰਲ ਡਾਇਰ ਨਹੀਂ ਕਿ ਜਿਹੜਾ ਕਹੇਗਾ ਕਿ ਮੈਂ ਗੋਲੀ ਚਲਾ ਦਿੱਤੀ ਤੇ ਮੈਂ ਕਿਸੇ ਕਮਿਸ਼ਨ ਦੇ ਸਾਹਮਣੇ ਪੇਸ਼ ਨਹੀਂ ਹੋਵਾਂਗਾ। ਇਹ ਹਿੰਦੁਸਤਾਨ ਦੇ ਲਾਅ, ਉਹਦੇ ਕਾਨੂੰਨ ਹੈ, ਉਹਦੇ ਮੁਤਾਬਕ ਇੱਥੇ ਜਨਰਲ ਡਾਇਰ ਨਹੀਂ ਬਣਿਆ ਜਾਏਗਾ। ਇੱਥੇ ਉਹ ਇੱਕ ਮੁਲਾਜ਼ਮ, ਪੁਲਿਸ ਮੁਲਾਜ਼ਮ, ਚਾਹੇ ਕੋਈ DGP ਹੈ ਤੇ ਚਾਹੇ ਕੋਈ ਕਾਂਸਟੇਬਲ ਹੈ, ਕਿਸੇ ਨਾਲ ਨਾਇਨਸਾਫੀ ਨਹੀਂ ਕੀਤੀ ਜਾਏਗੀ, ਇਨਸਾਫ ਕੀਤਾ ਜਾਏਗਾ। ਔਰ SIT ਜਿਹੜੀ ਆ, ਉਹਨੂੰ ਕੈਪਟਨ ਸਾਹਿਬ ਨੇ ਇੰਡੀਪੈਂਡੈਂਟ ਔਰ ਪੂਰੀਆਂ ਪਾਵਰਸ ਦਿੱਤੀਆਂ ਕਿ ਉਹ ਕਿਸੇ ਨੂੰ ਵੀ ਬੁਲਾ ਕੇ ਇਨਕੁਆਇਰੀ ਕਰੇ ਤੇ ਲੋਕਾਂ ਦੇ ਸਾਹਮਣੇ ਸੱਚਾਈ ਲੈ ਕੇ ਆਵੇ। ਤੇ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਸਟੇਟਮੈਂਟ ਦਿੱਤੀ ਕਿ ਮੈਂ ਆਪਣੀ ਗੱਡੀ 'ਚ ਆਪਣਾ ਸਮਾਨ ਰੱਖੀ ਫਿਰਦਾ ਔਰ ਮੈਂ ਜੇਲ੍ਹਾਂ ਤੋਂ ਨਹੀਂ ਡਰਦਾ, ਮੈਂ ਉਹਨਾਂ ਨੂੰ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਸਮਾਨ ਰੱਖਣ ਦੀ ਬਜਾਏ ਉਹਨਾਂ ਨੂੰ ਲੋਕਾਂ ਦੇ, ਪੰਜਾਬ ਦੇ ਲੋਕਾਂ ਨੂੰ ਦੱਸਣਾ ਪਏਗਾ ਕਿ ਕਿਹਦੇ ਕਹਿਣ ਤੇ ਉਹ ਇੰਨੀ ਦੇਰ ਚੁੱਪ ਰਹੇ। 1.5 ਸਾਲ ਉਹਨਾਂ ਦੀ ਸਰਕਾਰ ਰਹੀ, ਉਹਦੇ ਬਾਅਦ 1.5 ਸਾਲ ਸਾਡੀ ਸਰਕਾਰ ਰਹੀ, ਉਹਨਾਂ ਨੂੰ ਬੁਲਾਇਆ, SIT ਦੇ ਸਾਹਮਣੇ ਗਏ। ਪਹਿਲਾਂ ਤੁਹਾਡੇ ਸਾਰੇ ਪ੍ਰੈਸ ਵਾਲਿਆਂ ਨੂੰ ਪਤਾ ਕਿ ਕਈ ਦੇਰ ਉਹ ਜਿਸ ਵੇਲੇ ਬਰਗਾੜੀ ਕਾਂਡ ਹੋਇਆ, ਉਹ ਘਰਾਂ ਤੋਂ ਬਾਹਰ ਨਹੀਂ ਨਿਕਲੇ, ਆਪਣੇ ਘਰਾਂ ਦੇ ਅੰਦਰ ਲੁਕੇ ਰਹੇ। ਉਹਨਾਂ ਸਾਰੀਆਂ ਚੀਜ਼ਾਂ ਦਾ ਲੋਕ ਜਵਾਬ ਮੰਗਦੇ ਨੇ। ਤੇ ਜੇ ਕੈਪਟਨ ਸਾਹਿਬ ਨੇ ਕਸਮ ਖਾਧੀ ਸੀ ਕਿ ਮੈਂ ਬਰਗਾੜੀ ਦੇ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ, ਉਹ ਲੋਕਾਂ ਦੀ ਕਚਹਿਰੀ 'ਚ ਖੜ੍ਹੇ ਕਰਾਂਗਾ, ਉਹਨਾਂ ਨੇ ਜਿਹੜੀ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਆਪਣੇ ਜਿਹੜੇ ਪੇਸ਼ ਸਾਹਮਣੇ ਉਹਨਾਂ ਕਮੇਟੀ ਦੇ ਸਾਹਮਣੇ ਪੇਸ਼ ਹੋ ਕੇ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਆਹ ਅਸੀਂ ਕਿਹਾ।
ਰੰਧਾਵਾ ਸਾਹਿਬ, ਉਹ ਇੰਟਰਵਿਊ ਮੈਂ ਵੀ ਸੁਣਿਆ, ਉਹਦੇ 'ਚ ਜਿਹੜਾ ਸੈਣੀ ਸਾਹਿਬ ਲੌਜਿਕ ਦੇ ਰਹੇ ਆ, ਉਹ ਕਹਿੰਦੇ ਕਿ ਬਹਿਬਲ ਕਲਾਂ ਦੀ ਵਾਸਤਵਿਕਤਾ ਅਜੇ ਵੀ ਨਹੀਂ ਪਤਾ ਲੱਗੀ, ਨਾ ਪਹਿਲਾਂ ਪਤਾ ਲੱਗੀ ਸੀ ਤੇ ਨਾ ਹੀ ਹੁਣ ਪਤਾ ਲੱਗੀ ਹੈ।
ਰਹੀ ਗੱਲ ਕਹਿੰਦੇ ਉਹਦੀ, ਕਹਿੰਦੇ ਫੁਟੇਜ ਸਾਰੀ ਬੋਲਦੀ ਹੈ। ਕਹਿੰਦੇ ਕਿ ਪਹਿਲਾਂ ਜਿਹੜਾ ਹੈ ਜਿੱਥੇ ਉੱਥੇ ਕਹਿੰਦੇ ਜਿਹੜੇ ਲੋਕ ਧਰਨਾ ਲਾ ਰਹੇ ਸੀ, ਪਹਿਲਾਂ ਉਹਨਾਂ ਨੂੰ ਪੁਲਿਸ ਨਾਲ ਮੁੱਠਭੇੜ ਹੁੰਦੀ ਹੈ, ਫੇਰ ਕਰਕੇ ਪਿਛਲੇ ਦਿਨੀ ਅਖਬਾਰਾਂ 'ਚ ਵੀ ਕਿਹਾ, ਕਹਿੰਦੇ ਜਿਹੜੇ 40 ਪੁਲਿਸ ਵਾਲੇ ਜਿਹੜੇ ਜਿਹੜੇ ਇੰਜਰਡ ਹੋਏ ਆ, ਕਹਿੰਦੇ ਉਹਦੇ ਬਾਰੇ ਸਰਕਾਰ ਗੱਲ ਨਹੀਂ ਕਰਦੀ, ਕਹਿੰਦੇ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਇਹਨਾਂ ਨੂੰ ਮੈਂ ਸੁਮੇਧ ਸਿੰਘ ਸੈਣੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਡੀਜੀਪੀ ਰਹੇ ਹੋ, ਉਸ ਵੇਲੇ ਦੀ ਸਰਕਾਰ ਰਹੀ ਆ, ਜਸਟਿਸ ਜੋਰਾ ਸਿੰਘ ਕਮਿਸ਼ਨ ਬਣਿਆ, ਐਸਆਈਟੀ ਉਸ ਟਾਈਮ ਵੀ ਬਣੀ ਸੀ, ਕਿਉਂ ਨਹੀਂ ਜੋਰਾ ਸਿੰਘ ਕਮਿਸ਼ਨ ਦੇ ਸਾਹਮਣੇ ਪੇਸ਼ ਹੋਏ? ਕਿਉਂ ਨਹੀਂ ਉੱਥੇ ਆਪਣੀਆਂ ਜਾ ਕੇ ਦੱਸੀਆਂ? ਕਿਉਂ ਨਹੀਂ ਐਸਆਈਟੀ ਜਿਹੜੀ ਬਣੀ ਸੀ ਉਹਨੂੰ ਕਿਉਂ ਨਹੀਂ ਉਹਨਾਂ ਨੇ ਕਰਕੇ? ਤੇ ਫਿਰ ਤੇ ਇਹਦਾ ਮਤਲਬ ਕਿ ਉਹ ਕਹਿੰਦਾ ਕਿ ਮੈਂ ਪੇਸ਼ ਨਹੀਂ ਹੋਣਾ, ਆਹ ਮੇਰੀਆਂ ਗੱਲਾਂ, ਉਹਦੇ ਗੱਲ ਦਾ ਜਵਾਬ ਨਹੀਂ ਦਿੱਤਾ ਜਾਏਗਾ। ਉਹਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਏਗਾ।